ਰਾਮ ਸਿੰਘ ਪੰਡੋਰੀ ਤੇ ਦਿਲਬਾਗ ਸਿੰਘ ਵਿਰਦੀ ਦੋ ਤਾਰੇ ਛੰਦ ਵਿੱਚ ਇੰਜ ਬਿਆਨ ਕਰਦੇ।
ਜਦ ਛੇਵੇਂ ਸਤਿਗੁਰ ਨੇ ਆਖਿਆ ਸਭ ਸੰਗਤ ਬਹਿ ਜਾਵੇ, ਅਸੀਂ ਪਿੱਛੋਂ ਖਾਵਾਂਗੇ, ਪਹਿਲਾਂ ਸਭ ਸੰਗਤ ਅੰਨ ਖਾਵੇ।
ਸਭ ਛਕਣ
ਗਈਆਂ ਲੱਗੇ ਸਿੱਖ ਉਦੋਂ ਵਰਤਾਵੇ, ਕਈ ਯਾਰ ਤਮਾਸ਼ੇ ਦੇ ਕਹਿੰਦੇ ਥੋੜੀ ਨਾ ਕੋਈ ਖਾਵੇ।
ਓਏ ਅੰਨ ਪਿੱਛੋਂ ਪੁੱਜ ਗਿਆ, ਬੈਠੇ ਗੁਰੂ ਪੱਲੇ ਦੇ ਦਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਨਾ ਊਣਾ ਹੁੰਦਾ ਸੀ, ਨਾ ਊਣਾ ਹੁੰਦਾ ਸੀ, ਅੰਦਰ ਆਟੇ ਦਾ ਮਟ ਭਰਿਆ, ਨੌ ਨਿਧੀਆਂ ਵਰਤ ਗਈਆਂ ਜਦ ਦਾ ਕਦਮ ਸਤਿਗੁਰਾਂ ਧਰਿਆ।
ਉਹ ਨਸ ਗਈ ਗਰੀਬੀ ਹੈ, ਜਾਪੇ ਹਾਲਤ ਬਦਲੀ ਕਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਨਸ ਗਈ ਗਰੀਬੀ ਐ, ਖਬਰੇ ਖੰਭ ਕਿੱਧਰ ਨੂੰ ਲਾ ਕੇ, ਸਭ ਨਕਸ਼ੇ ਬਦਲ ਗਏ, ਬਹਿ ਗਏ ਜਦ ਦੇ ਸਤਿਗੁਰ ਆ ਕੇ।
ਬਲਿਹਾਰੇ ਸਤਿਗੁਰ ਜੀ, ਸੰਤੀ ਖੁਸ਼ੀ ਖੁਸ਼ੀ ਪਬ ਧਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਤੌੜੀ ਵਿੱਚ ਦਾਲ ਧਰੀ, ਤੌੜੀ ਵਿੱਚ ਦਾਲ ਧਰੀ, ਉਹ ਵੀ ਨਹੀਂ ਮੁੱਕਣ ਵਿੱਚ ਆਉਂਦੀ, ਫੁਲਕਿਆਂ ਦਾ ਢੇਰ ਲੱਗਾ, ਕੱਲੀ ਸੰਤੋ ਹੀ ਰਹੀ ਪਕਾਉਂਦੀ।
ਉਹ ਸਤਿਗੁਰ ਦੇ ਦਰਸ਼ਨ ਲਈ ਤਾਨੇ ਰਹੀ ਲੋਕਾਂ ਦੇ ਜਰਦੀ, ਸਤਿਗੁਰ ਦੇ ਦਰਸ਼ਨ ਲਈ ਤਾਨੇ ਰਹੀ ਲੋਕਾਂ ਦੇ ਜਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਹਰ ਇੱਕ ਨੂੰ ਕਹਿਣ ਪਏ, ਹਰ ਇੱਕ ਨੂੰ ਕਹਿਣ ਪਏ, ਲਓ ਜੀ ਹੋਰ ਛਕੋ ਵਰਤਾਵੇ, ਹੈ ਮਿਹਰ ਸਤਿਗੁਰਾਂ ਦੀ, ਇੱਥੇ ਤੋੜ ਕੋਈ ਨਾ ਆਵੇ।
ਅਸੀਂ ਵੀ ਸਿੱਖ ਬਣੀਏ, ਹੈ ਸੀ ਖਾਹਿਸ਼ ਦਿਲੀ ਹਰ ਨਰ ਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਛੇਵੇਂ ਗੁਰ ਸਾਹਿਬਾਂ ਦਾ ਪੱਲਾ ਫੜ ਕੇ ਤਰ ਗਿਆ ਪੱਲਾ, ਵੱਲ ਹੋਵੇ ਸਤਿਗੁਰ ਜੇ ਬੰਦਾ ਲੱਖਾਂ ਵਰਗਾ ਕੱਲਾ।
ਜੇ ਗੁਰੂ ਦੀ ਮਿਹਰ ਹੋਵੇ, ਜੇ ਗੁਰੂ ਦੀ ਮਿਹਰ ਹੋਵੇ, ਲੋਕੋ ਡੁੱਬੀ ਬੇੜੀ ਤਰਦੀ, ਲੋਕੋ ਡੁੱਬੀ ਬੇੜੀ ਤਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਸਭ ਪੰਗਤਾਂ ਉੱਠੀਆਂ ਜਾ, ਸਭ ਪੰਗਤਾਂ ਉੱਠੀਆਂ ਜਾ, ਬੈਠੇ ਫੇਰ ਗੁਰੂ ਸਿੱਖ ਸਾਰੇ, ਪੱਲਾ ਵਰਤਾਵਾ ਸੀ, ਜਾਂਦਾ ਸਤਿਗੁਰ ਤੋਂ ਬਲਹਾਰੇ।
ਇਹ ਜੋਗੀ ਨਾ ਟੋਟ ਰਹੂ, ਤੱਕ ਲੈ ਓਟ ਗੁਰਾਂ ਦੇ ਦਰਦੀ, ਤੱਕ ਲੈ ਓਟ ਗੁਰਾਂ ਦੇ ਦਰ ਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰਾ ਕਰਦੀ।
ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈ ਕਾਰਾ ਕਰਦੀ।